ਉਹਨਾਂ ਪ੍ਰਵਾਸੀਆਂ ਨੇ ਸਾਡੇ ਪੰਜ ਸਾਲ ਦੇ ਭਰਾ ਨੂੰ ਮਾਰਿਆ। ਅੱਜ ਉਹਨਾਂ ਨੂੰ ਅਸੀਂ ਦੱਸਾਂਗੇ ਅਸੀਂ ਕੌਣ ਹੁੰਦੇ ਆ।
ਭਰਾ, ਹੁਕਮ ਕਰ।
ਹੁਕਮ ਤਾਂ ਬਸ ਇਹੀ ਆ, ਅੱਜ ਉਹਨਾਂ ਦੇ ਖੂਨ ਦੀ ਨਦੀਆਂ ਵਹਿਣਗੀਆਂ।
ਉਹ ਸਾਡੇ ਕੋਲ ਡਰ ਜਾਣਗੇ?
ਡਰ? ਉਹਨਾਂ ਨੇ ਤਾਂ ਸਾਡੇ ਸਾਹਮਣੇ ਥਰ ਥਰ ਕੰਬਣਾ।
ਕਰਨਾ ਕੀ ਆ?
ਚੱਲ ਮੇਰੇ ਨਾਲ।
ਓਏ ਛੋਟੇ, ਹੱਥਾਂ 'ਚ ਡੰਡੇ ਫੜੇ ਕਿੱਧਰ ਨੂੰ ਤੁਰੇ ਹੋ?
ਬੀਬੀ, ਸਾਨੂੰ ਨਾ ਰੋਕਿਓ। ਅੱਜ ਉਹਨਾਂ ਨੇ ਸਾਨੂੰ ਮਜਬੂਰ ਕਰ ਹੀ ਦਿੱਤਾ। ਅੱਜ ਅਸੀਂ ਉਹਨਾਂ ਨੂੰ ਜਵਾਬ ਦੇ ਹੀ ਦੇਣਾ ਆ।
ਜਵਾਬ ਲੜਾਈਆਂ ਕਰਕੇ ਨਹੀਂ ਦਿੱਤੇ ਜਾਂਦੇ, ਸਮਝਦਾਰੀ ਤੋਂ ਦਿੱਤੇ ਜਾਂਦੇ ਆ।
ਬੀਬੀ, ਉਹਨਾਂ ਨੇ ਸਮਝਦਾਰੀ ਵਾਲੀ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਅੱਜ ਸਾਡਾ ਪਿਆਰ ਦੇਖਿਆ ਆ, ਹੁਣ ਗੁੱਸਾ ਵੀ ਦੇਖੂਗੇ।
ਗੁੱਸੇ ਨਾਲ ਅੱਜ ਤੱਕ ਕਿਹੜੇ ਕੰਮ ਸਿਰੇ ਚੜੇ ਆ?
ਬੀਬੀ, ਤੁਸੀਂ ਦੱਸੋ, ਇੰਨੇ ਵੱਡੇ ਜ਼ੁਲਮ ਦੀ ਕੀ ਸਜ਼ਾ ਦਿੱਤੀ ਜਾਵੇ?
ਸਜ਼ਾ ਦੇਣਾ ਕੋਰਟ ਕਚਹਿਰੀਆਂ ਦਾ ਕੰਮ ਹੁੰਦਾ ਹੈ।
ਕੋਰਟਾਂ ਕਚਹਿਰੀਆਂ 'ਚ ਅੱਜ ਤੱਕ ਨਿਰਦੋਸ਼ਾਂ ਨੂੰ ਹੀ ਸਜ਼ਾ ਮਿਲਦੀ ਆਈ ਆ। ਹੁਣ ਅਸੀਂ ਪ੍ਰਵਾਸੀਆਂ ਨੂੰ ਸਜ਼ਾ ਦੇ ਕੇ ਰਹਿਣੀ। ਹੁਣ ਕੋਈ ਸਾਡੇ ਨਾਲ ਆਵੇ ਜਾਂ ਨਾ ਆਵੇ, ਹੁਣ ਸਾਨੂੰ ਬੱਚਿਆਂ ਨੂੰ ਹੀ ਸ਼ੁਰੂਆਤ ਕਰਨੀ ਪੈਣੀ। ਹੁਣ ਅਸੀਂ ਆਵਾਜ਼ ਚੱਕੀ ਹੈ ਤਾਂ ਹੁਣ ਅਸੀਂ ਆਵਾਜ਼ ਨੂੰ ਦੱਬਣ ਨਹੀਂ ਦੇਣਾ।
ਇਹ ਵੀਡੀਓ ਕੱਲੀ ਪ੍ਰਵਾਸੀਆਂ ਦੇ ਖਿਲਾਫ ਨਹੀਂ, ਬਲਕਿ ਹਰ ਉਸ ਜ਼ੁਲਮ ਦੇ ਖਿਲਾਫ ਹੈ ਜੋ ਸਮਾਜ ਵਿੱਚ ਬੇਖੌਫ ਹੋ ਕੇ ਘੁੰਮ ਰਹੇ ਨੇ। ਆਓ ਇਕਜੁੱਟ ਹੋ ਕੇ ਇਹਨਾਂ ਨੂੰ ਨੱਥ ਪਾਈਏ। ਇਹਨਾਂ ਬੱਚਿਆਂ ਨੇ ਤਾਂ ਸ਼ੁਰੂਆਤ ਕਰ ਦਿੱਤੀ ਹੈ। ਜੇ ਤੁਸੀਂ ਵੀ ਹੋ ਇਹਨਾਂ ਦੇ ਨਾਲ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।